ਅੱਜ ਅਸੀਂ ਆ ਗਏ ਹਾਂ ਚੰਡੀਗੜ੍ਹ ਇਲਾਂਟੇ ਮੌਲ ਘੁੰਮਣ।
ਮਿੰਨਾ ਮਿੰਨਾ ਮੀਂਹ ਪੈ ਰਿਹਾ ਉਰੇ। ਇਹ ਬਾਈ ਮੈਂ ਆਪਣੇ ਨਾਲ ਆ, ਆਪਣੇ ਧੂਰੀ ਕੰਨੀਓਂ ਕੁੰਭੜਾਲ ਤੋਂ। ਹੁਣ ਸਾਡਾ ਟਾਈਮ ਹੈਗਾ 12:30 ਦਾ। 12:30 ਵਜੇ ਅੰਦਰ ਜਾਣਾ ਅਸੀਂ। ਚੱਲਦੇ ਹਾਂ ਜੀ ਅਸੀਂ ਅੰਦਰ, ਅੰਦਰ ਦੇ ਆ ਗਏ ਜੀ ਅੰਦਰ। ਦੇਖੋ ਨਜ਼ਾਰਾ ਅੰਦਰ। ਆਪਾਂ ਐਂ ਕਰਦੇ ਹਾਂ, ਉੱਥੇ ਦੇਖ ਕੇ ਨਾ ਵੀ ਕਿੱਥੇ ਜੇ ਨੇ, ਇੱਧਰ ਆ ਮੈਨੂੰ ਲੱਗਦਾ, ਕਿਸੇ ਨੂੰ ਪੁੱਛ ਕੇ ਫਿਰ ਆਪਾਂ ਉੱਥੇ ਜਾ ਕੇ ਬਹਿ ਜਾਂਦੇ ਹਾਂ। ਕਰ ਲੈਂਦੇ ਹਾਂ। ਉਰੇ ਤਾਂ ਹੀ ਲੱਗਦਾ ਵੀ ਯੂਰਪ 'ਚ ਫਿਰਦੇ ਆ। ਦੇਖੋ ਭਾਈ ਫੁਹਾਰਿਆਂ ਦਾ ਮੈਜਿਕ। ਚੱਲ ਪਏ ਜੀ ਲਿਫਟ ਤੇ ਤਾਂਹ ਨੂੰ। ਦੇਖਦੇ ਹਾਂ ਮਾਲ।
ਦੇਖੋ ਸ਼ੂਜ਼ ਬ੍ਰਾਂਡ। ਆ ਜਾ ਇਹਨੂੰ। ਆਹ ਸਵੇਰੇ ਕਰਕੇ ਰਸ਼ ਘੱਟ ਆ ਨਾ। ਸ਼ਾਮ ਨੂੰ ਤਾਂ ਬਾਹਲਾ ਹੁੰਦਾ। ਹਾਲ ਤਾਂ ਆਪਣੇ ਵਾਲੇ ਹੀ ਨੇ ਬਸ ਜਿਹੜੇ ਪਹਿਲਾਂ ਪਹਿਲਾਂ ਵਾਲੇ ਨੇ, ਹੋਰ ਨਹੀਂ ਹੈਗਾ ਕੋਈ।
ਪਹਿਲਾਂ ਆਏ ਸੀ। ਬਸ ਜਿੱਥੇ ਵਾਲੇ ਫਿਰ ਸਾਹਮਣੇ ਜਾਓ, ਕੋਈ ਛੁੱਟੀ ਛਾਟੀ ਹੋ ਜਾਣੀ ਹੈ
ਹਾਂ, ਉਹ ਸ਼ਨੀਵਾਰ, ਸੰਡੇ।
ਉਦੋਂ ਜਾਂਦਾ।
ਬੂਟ ਬੜੇ ਲੱਗੇ ਪਏ ਨੇ। ਬੂਟ ਤੇ ਕੱਪੜੇ ਹੀ ਜ਼ਿਆਦੇ ਆ।
ਲੇਡੀ ਸਮਾਨ ਬਸ ਇਹ ਆ ਸਭ ਤੋਂ ਵੱਧ ਵਿਕਣ ਵਾਲੀ।
ਹਾਂ, ਲੇਡੀਜ਼ ਜ਼ਿਆਦੇ ਆ।
ਇਹੀ ਵਿਕਦੀ ਆ ਨਾ ਸਭ ਤੋਂ ਜ਼ਿਆਦਾ।
ਤੁਹਾਡੀ ਫ੍ਰੀ ਚ ਐਡ ਕਰ ਦਿਆਂਗੇ ਭਾਈ।
ਹੂੰ।
ਹਾਂ, ਸਾਰੀਆਂ ਸੁਰਖੀਆਂ ਬਿੰਦੀਆਂ, ਇਧਰ ਸਾਰੇ ਕੱਪੜੇ। ਆ ਜਾ, ਉਹ ਉੱਥੋਂ ਮੁੜ ਆਵਾਂਗੇ।
ਮੈਂ ਤੁਹਾਡੀ ਵੀਡੀਓ ਕਰਕੇ
ਇੱਕ ਇੱਕ ਟੀ-ਸ਼ਰਟ ਵੀ 2-2 ਹਜ਼ਾਰ ਦੀ ਹੋਊ।
ਆਪਣੇ ਏਰੀਏ 'ਚ ਹੈਗਾ ਨਾ ਸਾਡੇ ਤੋਂ ਨੇੜੇ ਪੈ ਜਾਂਦਾ ਉਹ ਆਊਟਲੈਟ।
ਹੂੰ। ਔਕਲੇਟ ਨਾ, ਮੈਂ ਨਹੀਂ ਗਿਆ।
ਆਊਟਲੈਟ ਗਿਆ। ਉਹ ਉਹਨਾਂ ਨੇ ਸੇਮ ਹੀ ਆਹੀ ਚੀਜ਼ਾਂ ਬਣਾਈਆਂ।
ਅੱਛਾ, ਉੱਥੇ ਕਿਵੇਂ ਆ?
ਹਾਂ, ਸਾਹੀ ਸਾਰੇ ਬ੍ਰਾਂਡ ਹੀ ਨੇ ਉੱਥੇ ਵੀ, ਸਾਰੇ ਬ੍ਰਾਂਡ।
ਸਾਰੀ ਬ੍ਰਾਂਡ ਨੇ। ਹੂੰ। ਬਰਨਾਲੇ।
ਬਠਿੰਡਾ ਰੋਡ ਤੇ ਹੰਡਿਆਇਆ ਤੋਂ, ਹੰਡਿਆਇਆ ਟੱਪ ਕੇ ਜਦੋਂ ਬਠਿੰਡੇ ਤੋਂ ਜਾਂਦੇ ਬਸ ਉੱਥੇ ਹੀ ਆ।
ਅੱਛਾ, ਹਾਂ ਠੀਕ। ਹਾਂ, ਠੀਕ ਆ।
ਹੰਡਿਆਏ ਤੋਂ 2 ਕਿਲੋਮੀਟਰ ਆ। ਲੇਕ ਲੂਕ ਬਣਾ ਰੱਖੇ ਉਹਨਾਂ ਨੇ ਵਧੀਆ ਤਕੜਾ ਸਿਸਟਮ। ਹਾਂ, ਉਹ ਅਬੂ ਧਾਬੀ ਆ।
ਅੱਛਾ, ਉਹਦਾ ਵਿੱਚੇ ਹੈ ਤੇ ਦੁਬਈ ਦੇ।
ਹਾਂ ਹਾਂ, ਨਾਲ ਹੈਗਾ 250-300 ਕਿਲੋਮੀਟਰ।
ਇਹ ਵੀ ਟਾਪੂ ਹੀ ਤੇ ਦੁਬਈ ਵੀ ਕਹਿੰਦੇ।
ਪਹਿਲਾਂ ਇਹ ਤੇਲ ਦੇ।
ਕਈ ਉਹਨਾਂ ਨੂੰ ਟਾਪੂ ਜੋੜ ਕੇ ਬਣਾਤਾ ਇਹਨਾਂ ਨੇ, ਇੱਕੋ UAE ਬਣਾਤਾ ਬਸ ਉਹਦਾ ਨਾਂ।
ਦੇਖੋ ਰਾਤ ਦਾ ਨਜ਼ਾਰਾ ਚੰਡੀਗੜ੍ਹ ਕਿੰਨਾ ਵਧੀਆ ਲੱਗਦਾ।